ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਆਪ ਸਭ ਦਾ ਧੰਨਵਾਦ, ਸਾਰੇ ਮੀਡੀਆ ਦਾ, ਸਾਰੇ ਜਿਹੜੇ ਵੀ ਇੱਥੇ ਪਹੁੰਚੇ ਸਪਾਂਸਰਸ, ਸਾਡੇ ਹੰਸਾਲੀ ਸਾਹਿਬ ਟਰਸਟ ਵੱਲੋਂ, ਸਾਡੇ ਸਕੂਲ ਕਾਲਜਿਸ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਕਿ ਤੁਸੀਂ ਸਾਡੀ ਹੰਸਾਲੀ ਖੇੜਾ ਰਨ ਨੂੰ ਇੰਨਾ ਪਿਆਰ ਦਿਖਾਇਆ। ਹੰਸਾਲੀ ਖੇੜਾ ਰਨ ਜਿਹੜੀ ਕਿ 9 ਨਵੰਬਰ ਨੂੰ ਹੋਣ ਜਾ ਰਹੀ ਹੈ, ਅੱਜ ਉਹਦੀ ਫਰਸਟ ਪ੍ਰੈਸ ਮੀਟ ਸੀਗੀ ਔਰ ਬੜੇ ਮਾਣ ਦੀ ਗੱਲ ਹੈ ਕਿ ਇਸ ਸਟੇਡੀਅਮ ਜਿਹੜਾ 95 ਦੇ ਵਿੱਚ ਬਾਬਾ ਜੀ ਨੇ, ਜਿਹਦਾ ਪੰਜ ਪਿਆਰਿਆਂ ਦੇ ਨਾਲ ਮਿਲ ਕੇ ਸਾਡੇ ਵੱਡੇ ਬਾਬਾ ਜੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਨੀਂਹ ਪੱਥਰ ਰੱਖਿਆ, ਉਦੋਂ ਉਹਨਾਂ ਦੀ ਸੋਚ ਕਿੰਨੀ ਪ੍ਰੋਗਰੈਸਿਵ ਹੋਏਗੀ, ਕਿੰਨਾ ਅਗਾਂਹ ਦਾ ਉਹ ਸੋਚ ਰਹੇ ਹੋਣਗੇ ਬੱਚਿਆਂ ਲਈ, ਪਿੰਡਾਂ ਲਈ ਇੰਨਾ ਵੱਡਾ ਸਟੇਡੀਅਮ ਬਣਾਇਆ। ਤੇ ਸਾਡੀ ਬੜੀ ਕਿਸਮਤ ਹੈ ਕਿ ਸਾਨੂੰ ਇਸ ਚੀਜ਼ ਦਾ ਸਾਨੂੰ ਸੇਵਾ ਬਖਸ਼ੀ ਗਈ ਕਿ ਇੱਥੇ ਅਸੀਂ ਇੱਕ ਮੈਰਾਥਨ, ਫੁੱਲ ਮੈਰਾਥਨ ਜਿਹੜੀ ਕਿ Punjab 'ਚ ਕਰਾਉਣ ਜਾ ਰਹੇ ਹਾਂ, ਲਾਸਟ ਈਅਰ ਵੀ ਅਸੀਂ ਕਰਾਈ ਸੀ, ਉਸ ਚੀਜ਼ ਦੀ ਸੇਵਾ ਬਖਸ਼ੀ। ਹੁਣ ਸਭ ਤੋਂ ਬੈਸਟ ਗੱਲ ਇਹ ਹੈ ਕਿ ਜਿਹੜੇ ਸਾਡੇ ਓਲਡੈਸਟ ਮੈਰਾਥਨ ਰਨਰ ਸੀਗੇ ਬਾਪੂ ਫੌਜਾ ਸਿੰਘ ਜੀ, ਉਹ ਭਾਵੇਂ ਦੁਨੀਆ 'ਚੋਂ ਚਲੇ ਗਏ ਨੇ, ਪਰ ਉਹ ਸਾਡੇ ਦਿਲਾਂ 'ਚ, ਸਾਡੀ ਜ਼ਿੰਦਗੀ 'ਚ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਇੱਥੇ ਬਣਿਆ ਰਹੇਗਾ। ਤੇ ਪਹਿਲੀ ਮੈਰਾਥਨ ਹੈ ਜੋ ਉਹਨਾਂ ਦੀ ਯਾਦ ਦੇ ਵਿੱਚ ਫੁੱਲ ਮੈਰਾਥਨ ਹੈ ਜਿਹੜੀ Punjab 'ਚ ਕਰਾਈ ਜਾ ਰਹੀ ਹੈ। 42 ਕਿਲੋਮੀਟਰ 21, 10 ਐਂਡ 5 ਡਿਸਟੈਂਸ ਹੈ, ਜਿਹਦੇ ਵਿੱਚ 5 ਏਜ ਕੈਟਾਗਰੀਜ਼ ਨੇ ਮੇਲ ਫੀਮੇਲ ਦੀਆਂ। ਸੋ 90 ਪ੍ਰਾਈਜ਼ਸ, 8 ਲੱਖ ਦੇ ਪਲੱਸ ਕੈਸ਼ ਪ੍ਰਾਈਜ਼ਸ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਕੱਲ੍ਹ ਸਾਡੀ ਬਿਬ ਐਕਸਪੋ ਹੈ, ਉਹਦੇ ਵਿੱਚ ਸਾਡੇ ਡਿਫਰੈਂਟ ਤਰ੍ਹਾਂ ਦੇ ਸਟਾਲਸ ਅਸੀਂ ਲਗਾ ਰਹੇ ਹਾਂ ਤਾਂ ਕਿ ਪਿੰਡਾਂ ਦੇ ਬੱਚਿਆਂ ਨੂੰ ਇੰਟਰਨੈਸ਼ਨਲ ਮੈਰਾਥਨ ਦਾ ਐਕਸਪੋਜ਼ਰ ਮਿਲ ਸਕੇ। ਔਰ ਇਹ ਚਿਪ ਟਾਈਮ ਮੈਰਾਥਨ ਹੈ 42, 21, 10। ਬੈਸਟ ਪਾਰਟ ਇੱਕੋ ਹੀ ਲੂਪ 'ਚ ਹੈ ਔਰ ਸਾਡੇ ਨਾਲ ਜਿਹੜੇ ਹਾਈਡਰੇਸ਼ਨ ਪਾਰਟਨਰਸ ਵੀ ਹੋਣਗੇ, ਮੈਡੀਕਲ ਟੀਮ ਸਾਡੀ ਸਾਰੀ ਹੀਲਿੰਗ ਹਸਪੀਟਲ, ਉਹ ਚੰਡੀਗੜ੍ਹ ਤੋਂ ਐਂਬੂਲੈਂਸ ਲੈ ਕੇ ਡਾਕਟਰ, ਮਤਲਬ ਕੁਛ ਵੀ ਕਮੀ ਨਾ ਰਵੇ ਇੱਕ ਰਨਰ ਦੀ safety, security, hydration, refreshment, medal ਤੁਸੀਂ ਦੇਖ ਹੀ ਲਏ, ਟੀ-ਸ਼ਰਟਸ ਤੁਸੀਂ ਦੇਖ ਲਏ ਹੈ, ਉਸ 'ਚ ਸਾਰੀ ਚੀਜ਼ਾਂ ਦਾ ਅਰੇਂਜਮੈਂਟ ਕੀਤਾ ਗਿਆ। ਔਰ ਜਿਹੜਾ ਕਿ ਸਾਡੇ Punjab ਦੇ ਵਿੱਚ ਇੱਕ ਨਸ਼ਾ ਮੁਕਤ Punjab ਦੀ ਮੁਹਿੰਮ ਚਲਾਈ ਹੋਈ ਹੈ, ਸਰਕਾਰ ਵੱਲੋਂ ਵੀ ਚਲਾਈ ਹੈ, ਪਰ ਉਸ ਤੋਂ ਪਹਿਲੇ ਦੇਖੋ ਬਾਬਾ ਜੀ ਨੇ ਸਟੇਡੀਅਮ ਬਣਾ ਕੇ ਸਾਰਾ ਕੁਝ, ਕਿਉਂਕਿ ਆਉਣ ਵਾਲੀ ਪੀੜ੍ਹੀਆਂ ਨੂੰ ਉਹ ਚਾਹੁੰਦੇ ਸੀਗੇ ਕਿ ਉਹ ਸਪੋਰਟਸ ਨਾਲ ਜੁੜਨ, ਜਿਵੇਂ ਬਾਬਾ ਜੀ ਨੇ ਆਪ ਵੀ ਦੱਸਿਆ ਕਿ ਬੇਟੀਆਂ ਨੂੰ ਬਾਹਰ ਨਾ ਜਾਣਾ ਪਏ। ਇਸ ਤੋਂ ਵੱਡੀ ਸੋਚ ਤਾਂ Punjab ਦੇ ਵਿੱਚ ਹੋਰ ਹੋ ਹੀ ਨਹੀਂ ਸਕਦੀ। ਔਰ ਇਹ ਸਟੇਡੀਅਮ ਬਹੁਤ ਜ਼ਿਆਦਾ ਬਿਊਟੀਫੁਲ ਹੈ। ਨੈਸ਼ਨਲ, ਇੰਟਰਨੈਸ਼ਨਲ ਜਿਹੜੇ ਰਨਰਸ ਕਸ਼ਮੀਰ ਤੋਂ ਪਾਰਟੀਸਪੇਟ ਕਰ ਰਹੇ, ਸਾਡੇ ਕੋਲ ਹਰ ਸਟੇਟ ਤੋਂ ਰਨਰ ਹੈ, ਸਾਡੇ ਕੋਲ ਡਿਫਰੈਂਟ ਕੰਟਰੀਜ਼ ਤੋਂ ਰਨਰ ਹੈ। ਦੁਬਈ ਤੋਂ ਜਿਹੜੇ ਕੁਝ ਰਨਰਸ ਕੱਲ੍ਹ ਪਹੁੰਚ ਗਏ ਨੇ, ਉਹ ਵੀ ਪਾਰਟੀਸਪੇਟ ਕਰ ਰਹੇ ਹੈ। ਇਹਦੇ ਵਿੱਚ ਸੂਫੀਆ ਸੂਫੀ ਜਿਹੜੀ ਕਿ ਵਰਲਡ ਚੈਂਪੀਅਨ ਹੈਗੀ ਹੈ, ਇਸ ਵਕਤ ਟੌਪ ਤੇ ਚੱਲ ਰਹੀ ਹੈ, ਡਾਕਟਰ ਸੁਨੀਤਾ ਗੋਦਾਰਾ, ਉਹ ਸਾਰੇ ਸਾਡੇ ਵਿੱਚ ਇੱਥੇ ਕੱਲ੍ਹ ਐਕਸਪੋ ਦੇ ਵਿੱਚ ਤੇ ਉਹ ਪਾਰਟੀਸਪੇਟ ਵੀ ਕਰ ਰਹੇ ਹੈ, ਉਹ ਇਸ ਚੀਜ਼ ਨੂੰ ਵਿਟਨੈਸ ਵੀ ਕਰਨ ਜਾ ਰਹੇ ਨੇ। ਸੋ ਇਹ ਹਿਸਟਰੀ ਫਿਰ ਤੋਂ ਇੱਕ ਹਿਸਟਰੀ ਬਾਪੂ ਫੌਜਾ ਸਿੰਘ ਜੀ ਦੇ ਨਾਮ ਤੇ ਨਸ਼ਾ ਮੁਕਤ ਤੇ ਕੈਂਸਰ ਚੇਤਨਾ ਜੀ ਦੀ ਮੈਂ ਮੁਹਿੰਮ Punjab 'ਚ ਚਲਾਈ ਸੀ ਜੀਤੋ ਕਰਕੇ। ਤੇ ਮੈਨੂੰ ਜਿਹੜੇ ਬਾਪੂ ਫੌਜਾ ਸਿੰਘ ਜੀ ਸੀ ਨਾ, ਉਹ 112 ਜਿਹੜੇ ਸਾਡੇ ਬ੍ਰਾਂਡ ਐਂਬੈਸਡਰ ਸੀ ਜਿੱਤੋਂ ਬ੍ਰੈਸਟ ਕੈਂਸਰ ਅਵੇਅਰਨੈਸ ਕੈਂਪੇਨ ਤੋਂ, ਮੇਰੇ ਬਾਪੂ ਜੀ ਸੀਗੇ।
ਸੋ ਉਹਨਾਂ ਦੀ ਯਾਦ 'ਚ ਸਾਡੇ ਕਾਜ਼ ਨੂੰ ਲੈ ਕੇ ਇਹ ਰਨ ਕਰਾਈ ਜਾ ਰਹੀ ਹੈ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਹੰਸਾਲੀ ਸਾਹਿਬ ਟਰਸਟ ਨਾਲ ਤੇ ਪੈਰਾਗਨ ਸਕੂਲ ਸੈਕਟਰ 69 ਦੇ ਸਾਰੇ ਸਟਾਫ ਰਲ ਮਿਲ ਕੇ ਮਤਲਬ ਕਿ ਇਹ ਇੱਕ ਪ੍ਰੋਜੈਕਟ।
ਟੋਟਲ ਕਿੰਨੇ ਪਾਰਟਿਸਿਪੇਟ ਕਰ ਰਹੇ ਆ?
ਸਰ, ਅਸੀਂ 4000 ਦੇ ਕਰੀਬ ਕੱਲ੍ਹ ਸਾਡੇ ਐਕਸਪੈਕਟਿਡ ਪਾਰਟਿਸਪੈਂਟਸ ਨੇ। ਸੋ ਸਾਡੇ ਲਈ ਵੀ ਇਹ ਬਹੁਤ ਮਾਣ ਦੀ ਗੱਲ ਹੈ। ਲਾਸਟ ਈਅਰ ਸਾਨੂੰ ਰਜਿਸਟ੍ਰੇਸ਼ਨਸ ਖਿੱਚਣੀਆਂ ਪਈਆਂ, ਪਰ ਇਹ ਵਰਲਡ ਦੀ ਸਭ ਤੋਂ ਫੇਵਰੇਟ ਐਂਡ ਫੇਮਸ ਰਨ ਹੋ ਚੁੱਕੀ।
ਤੇ ਕੁਝ ਫੌਜਾ ਸਿੰਘ ਉਹਨਾਂ ਦੇ ਸਮਾਨ, ਮਾਡਲ ਵਗੈਰਾ ਵੀ ਰੱਖੇ, ਮੈਡਲ ਵਗੈਰਾ?
ਹਾਂਜੀ, ਬਾਪੂ ਫੌਜਾ ਸਿੰਘ ਜੀ ਜਦੋਂ ਪਹਿਲੀ ਵਾਰੀ ਲੰਡਨ ਭੱਜੇ ਤੇ ਉੱਥੇ ਦੀ ਕੁਈਨ ਨੇ ਉਹਨਾਂ ਨੂੰ ਆਨਰ ਕੀਤਾ। ਬਾਪੂ ਜੀ ਦੀ ਯਾਦਗਾਰ ਉਹਨਾਂ ਨੂੰ ਜਿਹੜੇ ਸ਼ੂਜ਼ ਮਿਲੇ ਜਿੱਥੇ ਬਾਪੂ ਫੌਜਾ ਸਿੰਘ ਜੀ ਦਾ ਨਾਮ ਲਿਖਿਆ ਗਿਆ, ਕਿਉਂਕਿ ਇੱਕ ਰਨਰ ਹੋਣ ਦੇ ਨਾਲ ਮੈਨੂੰ ਪਤਾ ਕਿ ਇਹ ਚੀਜ਼ਾਂ ਅਸੀਂ ਇਮੋਸ਼ਨਲੀ ਬਹੁਤ ਅਟੈਚਡ ਹੁੰਦੇ ਹਾਂ। ਮੈਂ ਪਹਿਲੇ ਵੀ ਕਿਹਾ, ਇੱਕ ਸਾਨੂੰ ਟੀ-ਸ਼ਰਟ, ਇੱਕ ਮੈਡਲ, ਬਾਪੂ ਜੀ ਦੇ ਮੈਡਲ ਜਿਹੜੇ ਲੰਡਨ ਮੈਰਾਥਨ ਤੋਂ ਹੋ ਗਏ ਸਾਰੇ, ਉਹਨਾਂ ਦੀ ਜਿਹੜੀ ਅਸੀਂ ਐਕਸਪੋ ਲਗਾਈ ਹੈ ਤਾਂ ਕਿ ਸਾਡੀ ਜਿਹੜੀਆਂ ਪੀੜ੍ਹੀਆਂ ਹੁਣ ਜਿਹੜੇ ਤੇ ਹੁਣ ਦੇ ਬੱਚੇ ਹੈ ਉਹ ਦੇਖ ਸਕਣ। ਔਰ ਸਾਡਾ ਟੀਚਾ ਕਿ ਘਰ ਘਰ ਫੌਜਾ, ਨਸ਼ਾ ਤਾਂ ਆਪਣੇ ਆਪ ਮੁਕਤ ਅਸੀਂ ਹੋ ਹੀ ਜਾਵਾਂਗੇ ਜਦੋਂ ਅਸੀਂ ਘਰ ਘਰ ਫੌਜਾਂ ਦੀ ਮੁਹਿੰਮ ਚਲਾ ਲਵਾਂਗੇ ਤੇ ਬੱਚੇ ਭੱਜਣਗੇ, ਅੱਗੇ ਆਉਣਗੇ, ਸਟੇਡੀਅਮ 'ਚ ਆਉਣਗੇ ਤੇ ਸਾਡੇ ਬਾਪੂ ਜੀ ਦਾ ਵੀ ਨਾਮ ਚੱਲੇਗਾ। ਕੋਈ ਇਸ ਜਿਹੜੀ ਚੀਜ਼ਾਂ ਦੇਖ ਕੇ ਉਹਨਾਂ ਨੂੰ ਵੀ ਪਤਾ ਲੱਗੇਗਾ। ਤੇ ਸਪੋਰਟਸ ਦੇ ਜਿਹੜੇ ਮੇਰੇ ਹੈਗੇ ਆ ਭੈਣ ਭਰਾ, ਫਰੈਂਡਸ, ਜਿਹੜੇ ਸਪੋਰਟਸਮੈਨ ਹੈਗੇ ਆ, ਸਪੋਰਟਸਮੈਨਸ਼ਿਪ ਹੋ ਗਈ, ਉਹਨਾਂ ਨੂੰ ਪਤਾ ਚੱਲੇਗਾ ਕਿ ਜੇ ਉਹ ਅਵਾਰਡ ਲੈ ਕੇ ਆ ਰਹੇ, ਮੈਡਲਸ ਲੈ ਕੇ ਜਾ ਰਹੇ ਆ, ਦੁਨੀਆ ਉਹਨਾਂ ਨੂੰ ਕਿਵੇਂ ਯਾਦ ਰੱਖਦੀ ਹੈ। ਹੁਣ ਤਾਂ ਕਰ ਰਹੀ ਹੈ, ਉਹਨਾਂ ਨੂੰ ਆਨਰ ਵੀ ਕਰਨਾ ਚਾਹੀਦਾ ਹੈ ਵੀ ਉੱਥੇ ਹੀ ਗੱਲ ਨਹੀਂ ਖਤਮ ਹੋ ਜਾਂਦੀ। ਤੇ ਆਉਣ ਵਾਲੀ ਪੀੜ੍ਹੀਆਂ ਦੇ ਲਈ ਵੀ ਅਸੀਂ ਇੱਕ ਮੈਸੇਜ ਦੇ ਰਹੇ ਹਾਂ ਕਿ ਤੁਸੀਂ ਆਪਣਾ ਘਰ ਘਰ ਫੌਜਾਂ ਮੁਹਿੰਮ ਜੁੜ ਕੇ ਆਪਣੀ ਸਿਹਤਮੰਦ ਵੀ ਹੋਵੋ, ਇੱਕ ਖੁਸ਼ਹਾਲ Punjab.